ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਆਪਣਾ ਕਬੂਲਨਾਮਾ ਸਪਸ਼ਟ ਕਰ ਦਿੱਤਾ ਕਿ Sidhu Moosewala ਮਰਹੂਮ ਗਾਇਕ, ਪੰਜਾਬ ਦਾ ਨਹੀਂ ਦੁਨੀਆ ਦਾ ਲੀਜੈਂਡ ਗਾਇਕ, ਸਿਕਿਉਰਿਟੀ ਹਟਾਉਣ ਦੇ ਕਾਰਨ ਉਹਦਾ ਕਤਲ ਹੋਇਆ ਸੀ। ਸਿਕਿਉਰਿਟੀ ਹਟਾਈ ਤੇ 2 ਦਿਨ ਬਾਅਦ ਉਸ ਦਾ ਕਤਲ ਹੋ ਗਿਆ। ਪੰਜਾਬ ਨੇ ਗੱਲ ਕਬੂਲ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਸੁਣਵਾਈ ਦੇ ਦੌਰਾਨ ਜਿਹੜੀ ਸੁਣਵਾਈ ਹੋਈ ਆ। ਅਸਲ ਦੇ ਵਿੱਚ ਮੁੱਖ ਮੰਤਰੀ ਦੀ ਜਿਹੜੀ ਸਰਕਾਰੀ ਕੋਠੀ ਆ, ਉਹ ਰੋਡ ਖੋਲ੍ਹਣ ਨੂੰ ਲੈ ਕੇ ਹਾਈ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ ਸੀ, ਉਸ ਫੈਸਲੇ ਨੂੰ ਚੁਣੌਤੀ ਦਿੱਤੀ ਆ ਪੰਜਾਬ ਸਰਕਾਰ ਨੇ। ਤੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ ਜਿੱਥੇ Sidhu Moosewala ਗਾਇਕ ਦੀ ਸਿਕਿਉਰਿਟੀ ਲੈਪਸ ਘਟਾਉਣ ਕਰਕੇ ਕਤਲ ਹੋਇਆ ਹੈ ਤੇ ਅਜਿਹਾ ਦੁਬਾਰਾ ਹੋ ਸਕਦਾ, ਇਸ ਕਰਕੇ ਉਹ ਰਾਹ ਖੋਲ੍ਹਿਆ ਨਹੀਂ ਜਾਣਾ ਚਾਹੀਦਾ। ਤੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਬਹੁਤ ਜ਼ਿਆਦਾ ਔਰ ਪੰਜਾਬ ਦੇ ਇੰਟੈਲੀਜੈਂਸ ਦਫ਼ਤਰ ਦੇ ਉੱਪਰ ਵੀ RPG ਦੇ ਨਾਲ ਹਮਲਾ ਹੋਇਆ, ਜਿਸ ਕਰਕੇ ਹਾਈ ਕੋਰਟ ਦਾ ਫੈਸਲਾ ਰੱਦ ਕੀਤਾ ਜਾਵੇ। ਜਿਸ ਕਰਕੇ ਜਿਹੜਾ ਫੈਸਲਾ ਸਾਹਮਣੇ ਆਇਆ ਕਿ ਪਹਿਲੀ ਦਫਾ ਪੰਜਾਬ ਸਰਕਾਰ ਦਾ ਕਬੂਲਨਾਮਾ ਸਾਹਮਣੇ ਆ ਕਿ Sidhu Moosewala ਦਾ ਜਿਹੜਾ ਕਤਲ ਹੋਇਆ, ਉਸ ਕਤਲ ਦੀ ਵਜ੍ਹਾ ਕਿ ਉਹਦੀ ਸਿਕਿਉਰਿਟੀ ਹਟਾਈ ਗਈ ਸੀ, ਕਟੌਤੀ ਕੀਤੀ ਗਈ ਸੀ ਤੇ 2 ਦਿਨ ਬਾਅਦ ਹੀ ਉਹਦੇ ਵੈਰੀਆਂ ਨੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਕਰਕੇ ਸਰਕਾਰ ਹੁਣ ਬੁਰੀ ਤਰ੍ਹਾਂ ਫਸ ਚੁੱਕੀ ਆ। ਚੰਡੀਗੜ੍ਹ ਸਥਿਤ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਵਾਲੀ ਸੜਕ ਨੂੰ ਬੰਦ ਕਰਨ ਦੇ ਮਾਮਲੇ ਵਿੱਚ ਸੁਪਰੀਮ ਕੋਰਟ ਵਿੱਚ ਅੱਜ ਸੁਣਵਾਈ ਹੋਈ। ਸੁਣਵਾਈ ਦੌਰਾਨ ਪੰਜਾਬ ਦੇ ਸੀਨੀਅਰ ਵਕੀਲ ਐਡਵੋਕੇਟ ਜਨਰਲ ਵੱਲੋਂ ਉਹ ਪੇਸ਼ ਹੋਏ। ਉਹਨਾਂ ਨੇ ਕਿਹਾ ਕਿ ਜਿਵੇਂ ਪੰਜਾਬ ਦੇ ਮਸ਼ਹੂਰ ਗਾਇਕ Sidhu Moosewala ਦੇ ਕਤਲ ਮਾਮਲੇ ਦੇ ਵਿੱਚ ਉਸ ਦੀ ਸਿਕਿਉਰਿਟੀ ਹਟਾਏ ਜਾਣ ਕਾਰਨ ਉਸ ਦਾ ਕਤਲ ਹੋ ਗਿਆ ਸੀ, ਇਸ ਤਰ੍ਹਾਂ ਜੇਕਰ ਮੁੱਖ ਮੰਤਰੀ ਦੀ ਸਾਹਮਣਿਓਂ ਲੰਘ ਰਹੀ ਕੋਠੀ ਤੋਂ ਸੜਕ ਨੂੰ ਓਪਨ ਕਰ ਦਿੱਤਾ ਗਿਆ, ਰਾਹ ਖੋਲ੍ਹ ਦਿੱਤਾ ਗਿਆ, ਤਾਂ ਫਿਰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਵੀ ਕੋਈ ਨਾ ਕੋਈ ਹਮਲਾ ਹੋ ਸਕਦਾ। ਇਹ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਦੇ ਕਿਸੇ ਸਰਕਾਰੀ ਵਕੀਲ ਨੇ ਅਧਿਕਾਰੀ ਤੌਰ ਤੇ ਇਹ ਗੱਲ ਕਬੂਲ ਲਈ ਹੈ ਕਿ Sidhu Moosewala ਦਾ ਕਤਲ ਉਸ ਦੀ ਸਿਕਿਉਰਿਟੀ ਨੂੰ ਹਟਾਉਣ ਕਰਕੇ ਹੀ ਹੋਇਆ। ਇਸ ਤੋਂ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੁੱਖ ਮੰਤਰੀ ਦੀ ਰਿਹਾਇਸ਼ ਵਾਲੀ ਸੜਕ ਨੂੰ ਖੋਲ੍ਹਣ ਦੇ ਆਦੇਸ਼ ਦਿੱਤੇ ਸਨ। ਇਹਨਾਂ ਆਦੇਸ਼ਾਂ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਪੁੱਜੀ ਤੇ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ। ਦੇਸ਼ ਦੀਆਂ ਅਦਾਲਤਾਂ ਦੀ ਲਾਈਵ ਪ੍ਰੋਸੀਡਿੰਗ ਕਰਦੀ ਆ ਹਿੰਦੁਸਤਾਨ ਦੀ ਇੱਕ ਵੈਬਸਾਈਟ ਜਿਸ ਦਾ ਨਾਮ ਹੈ ਲਾਈਵ ਲਾਅ। ਉਹਦੇ 'ਚ ਜਿਹੜੇ ਪ੍ਰੋਸੀਡਿੰਗ ਦੌਰਾਨ ਗੱਲਾਂ ਸਾਹਮਣੇ ਆਈਆਂ, ਜਿਹਦੇ 'ਚ ਇਹ ਜ਼ਿਕਰ ਕੀਤਾ ਗਿਆ ਕਿ ਪੰਜਾਬ ਸਰਕਾਰ ਨੇ ਕਬੂਲਿਆ ਕਿ ਸਿਕਿਉਰਿਟੀ ਘੱਟ ਕਰਨਾ ਹੀ Sidhu Moosewala ਦਾ ਕਤਲ ਹੋਇਆ ਤੇ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਹਾਲਾਤ ਠੀਕ ਨਹੀਂ ਆ ਤੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਅੱਗੋਂ ਨਿਕਲਦੀ ਸੜਕ ਜਿਹੜੀ ਅੱਗੇ 200 ਮੀਟਰ ਤੇ ਬੰਦ ਕੀਤੀ ਗਈ ਆ, ਉਹ ਖੋਲ੍ਹੀ ਨਹੀਂ ਜਾ ਸਕਦੀ।
ਜਿੱਥੇ ਲਾਈਵ ਲਾਅ ਵੈਬਸਾਈਟ ਨੇ ਖਬਰ ਨਸ਼ਰ ਕੀਤੀ, ਉੱਥੇ ਹੀ ਇੱਕ ਹੋਰ ਪੰਜਾਬੀ ਦੀ ਵੈਬਸਾਈਟ ਜਿਸ ਦਾ ਨਾਮ ਆ ਦਾ ਐਡੀਟਰ ਪਰਮਿੰਦਰ ਸਿੰਘ ਬਰਿਆਣਾ ਵੱਲੋਂ ਇਹ ਖਬਰ ਲਾਈਵ ਲਾਅ ਦੇ ਹਵਾਲੇ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਦੇ 'ਚ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੂੰ ਲਾਈਵ ਲਾਅ ਦੀ ਛਪੀ ਇਸ ਖਬਰ ਦੇ ਨਾਲ ਸਵਾਲਾਂ ਦੇ ਘੇਰੇ ਵਿੱਚ ਲੈ ਆਂਦਾ। ਚੋਣਾਂ ਵਿੱਚ ਇਹ ਮਾਮਲਾ ਪੰਜਾਬ ਸਰਕਾਰ, ਖਾਸ ਕਰਕੇ aam aadmi party ਲਈ ਸਿਰਦਰਦੀ ਦਾ ਸਬੱਬ ਬਣ ਸਕਦਾ, ਕਿਉਂਕਿ ਪਹਿਲਾਂ ਹੀ ਕਈ ਵਾਰ ਸਰਕਾਰ ਤੇ ਸਵਾਲ ਉੱਠਦੇ ਰਹੇ ਹਨ ਕਿ ਸਿੱਧੂ ਮੂਸੇਵਾਲੇ ਦਾ ਕਤਲ ਪੰਜਾਬ ਸਰਕਾਰ ਵੱਲੋਂ ਸਿਕਿਉਰਿਟੀ ਹਟਾਏ ਜਾਣ ਕਾਰਨ ਫਿਰ ਉਸ ਦੀਆਂ ਖਬਰਾਂ ਨਸ਼ਰ ਹੋਈਆਂ ਤੇ ਫਿਰ ਉਸ ਦਾ ਕਤਲ ਹੋਇਆ। ਹੈਰਾਨੀ ਦੀ ਗੱਲ ਇਹ ਕਿ ਕੇਂਦਰ ਸਰਕਾਰ ਦੇ ਐਡੀਸ਼ਨਲ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਵੀ ਪੰਜਾਬ ਸਰਕਾਰ ਦੇ ਵਕੀਲ ਦਾ ਪੱਖ ਲੈਂਦੇ ਹੋਏ ਕਿਹਾ ਕਿ ਪੰਜਾਬ ਵਿੱਚ RPG ਦੇ ਨਾਲ ਅਟੈਕ ਹੋ ਰਹੇ। ਇੱਥੇ ਬਸ ਨਹੀਂ, ਪੰਜਾਬ ਸਰਕਾਰ ਦੇ ਵਕੀਲ ਨੇ ਇਹ ਵੀ ਗੱਲ ਕਬੂਲੀ ਹੈ ਕਿ ਪੰਜਾਬ 'ਚ ਹਾਲਾਤ ਠੀਕ ਨਹੀਂ ਹੈ ਅਤੇ ਪੰਜਾਬ ਵਿੱਚ ਗੈਂਗਸਟਰਾਂ ਦਾ ਬੋਲਬਾਲਾ, ਪੰਜਾਬ ਵਿੱਚ ਅੱਤਵਾਦੀ ਅਟੈਕ ਹੋ ਰਹੇ ਨੇ। ਇਸ ਗੱਲ ਨੂੰ ਲੈ ਕੇ ਵੀ ਪੰਜਾਬ ਸਰਕਾਰ ਹੁਣ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਸਕਦੀ ਹੈ। ਜ਼ਿਕਰਯੋਗ ਹੈ ਕਿ ਅੱਜ ਚੰਡੀਗੜ੍ਹ ਦੇ ਸੈਕਟਰ 2 ਸਥਿਤ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਦੇ ਬਾਹਰ ਕਈ ਸਾਲਾਂ ਤੋਂ ਬੰਦ ਕੀਤੀ ਗਈ ਸੜਕ ਨੂੰ ਖੋਲ੍ਹਣ ਦੇ ਮਾਮਲੇ ਵਿੱਚ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਸੜਕ ਖੋਲ੍ਹਣ ਦੇ ਹੁਕਮਾਂ ਤੇ ਫਿਲਹਾਲ ਰੋਕ ਲਗਾ ਦਿੱਤੀ ਹੈ। ਹਾਈ ਕੋਰਟ ਦੇ ਫੈਸਲੇ ਨੂੰ ਪੰਜਾਬ ਸਰਕਾਰ ਨੇ ਹੀ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ ਸੀ। ਪੰਜਾਬ ਸਰਕਾਰ ਵੱਲੋਂ ਵਕੀਲ ਦੇ ਜ਼ਰੀਏ ਇਹ ਵੀ ਦਲੀਲ ਸੁਪਰੀਮ ਕੋਰਟ 'ਚ ਦਿੱਤੀ ਗਈ ਹੈ ਕਿ ਪੰਜਾਬ ਦਾ ਮਾਹੌਲ ਇਸ ਵੇਲੇ ਠੀਕ ਨਹੀਂ ਹੈ, ਇਸ ਲਈ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਸ ਸੜਕ ਨੂੰ ਖੋਲ੍ਹਣਾ ਮੁਨਾਸਬ ਨਹੀਂ ਹੈ, ਠੀਕ ਨਹੀਂ ਹੈ। ਜੇਕਰ ਇਹ ਸੜਕ ਖੁੱਲ੍ਹ ਜਾਂਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ। ਜ਼ਿਕਰਯੋਗ ਹੈ ਕਿ ਹਾਈ ਕੋਰਟ ਨੇ ਇਸ ਸੜਕ ਨੂੰ 1 ਮਈ ਤੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਖੋਲ੍ਹਣ ਦੇ ਹੁਕਮ ਦਿੱਤੇ ਸਨ। ਇਸ ਲਈ ਪੰਜਾਬ ਸਰਕਾਰ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿ ਸਿੱਧੂ ਮੂਸੇਵਾਲੇ 'ਚ ਸਾਰੇ ਜਾਣਦੇ ਹਨ ਕਿ ਉਸ ਸਮੇਂ ਸੁਰੱਖਿਆ ਹਟਾ ਦਿੱਤੀ ਗਈ ਸੀ, ਬਾਅਦ 'ਚ ਖਬਰਾਂ ਲੀਕ ਕਰਵਾਈਆਂ ਗਈਆਂ ਚੌਧਰ ਦੀ ਖਾਤਰ ਤੇ ਫਿਰ ਸਾਰਿਆਂ ਦੇ ਸਾਹਮਣੇ ਜੋ ਕੁਝ ਹੋਇਆ ਉਹ ਸਾਰੀ ਭਲੀ ਭਾਂਤ ਜਾਣਦੇ ਨੇ। ਉਧਰ ਸੁਪਰੀਮ ਕੋਰਟ ਦੇ ਸਰਕਾਰੀ ਵਕੀਲ ਨੇ ਦਲੀਲ ਦਿੱਤੀ ਹੈ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ। ਇਸ ਮਾਮਲੇ 'ਚ ਜਿਸ ਸੜਕ ਨੂੰ ਖੋਲ੍ਹਿਆ ਜਾਣਾ, ਉੱਥੋਂ ਸੀਐਮ ਦੀ ਰਿਹਾਇਸ਼ ਸਿਰਫ 30 ਮੀਟਰ ਦੀ ਦੂਰੀ ਤੇ, ਤੇ ਇਸ ਵਿਚਾਲੇ ਸਿਰਫ ਦਰਖਤਾਂ ਤੇ ਪੱਤੀਆਂ ਵਾਲੀਆਂ ਜਿਹੜੀਆਂ ਵੇਲਾਂ ਦੀ ਇੱਕ ਪੱਟੀ ਹੈ। ਇਸ ਤੋਂ ਪਹਿਲਾਂ ਸੁਣਵਾਈ ਦੌਰਾਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਮੰਨਣਾ ਸੀ ਕਿ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਸੜਕ ਤੇ ਟ੍ਰੈਫਿਕ ਜਾ ਸਕਦਾ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰੋਂ ਆਵਾਜਾਈ ਕਿਉਂ ਰੋਕੀ ਗਈ ਹੈ। ਅਦਾਲਤ ਨੇ ਇਸ ਗੱਲ ਦਾ ਖੁਦ ਨੋਟਿਸ ਲਿਆ ਸੀ। ਹਾਈ ਕੋਰਟ ਨੇ ਆਦੇਸ਼ ਜਾਰੀ ਕਰ ਦਿੱਤੇ ਨੇ। ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਆ, ਜਿੱਥੇ ਅੱਜ ਸੁਣਵਾਈ ਹੋਈ ਆ ਤੇ ਸਰਕਾਰ ਨੇ ਪਹਿਲੀ ਦਫਾ ਮੰਨ ਲਿਆ ਕਿ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਸੜਕ ਖੋਲ੍ਹਣੀ ਮੁਨਾਸਬ ਨਹੀਂ ਆ, ਕਿਉਂਕਿ ਪਹਿਲਾਂ ਹੀ ਸਿਕਿਉਰਿਟੀ ਕਾਰਨ Sidhu Moosewala ਦਾ ਕਤਲ ਹੋਇਆ ਸੀ। ਜਿਹੜੀ ਪ੍ਰੋਸੀਡਿੰਗ ਹੋਈ, ਉਹਦੇ 'ਚ Advocate General of Punjab senior advocate Gurminder Singh ਨੇ ਇਸ ਗੱਲ ਤੇ ਹਾਈ ਕੋਰਟ ਦੇ ਫੈਸਲੇ ਤੇ ਗੱਲ ਕਰਦਿਆਂ ਇਹ ਕਿਹਾ ਕਿ ਉਹਨਾਂ ਨੇ ਪੁਆਇੰਟ ਆਊਟ ਕੀਤਾ ਕਿ Sidhu Moosewala ਦੀ ਜਿਹੜੀ ਸਿਕਿਉਰਿਟੀ ਜਦੋਂ ਘਟਾਈ ਗਈ ਸੀ ਤੇ 2 ਦਿਨ ਬਾਅਦ ਹੀ ਉਹਦਾ ਕਤਲ ਹੋ ਗਿਆ ਸੀ। ਤੇ ਐਡਵੋਕੇਟ ਜਨਰਲ ਨੇ ਇਹ ਵੀ ਜ਼ਿਕਰ ਕੀਤਾ ਕਿ RPG, ਜਿਹਨੂੰ ਰਾਕਟ ਪ੍ਰੋਪੈਲਡ ਗ੍ਰਨੇਡ ਆਖਿਆ ਜਾਂਦਾ, ਉਹ ਇੰਟੈਲੀਜੈਂਸ ਦੇ ਹੈੱਡਕੁਆਟਰ ਤੇ ਅਟੈਕ ਹੋਇਆ ਸੀ। ਇਹ ਉਹਨਾਂ ਨੇ ਦੋ ਗੱਲਾਂ ਕਬੂਲ ਕੀਤੀਆਂ ਨੇ, ਜਦ ਕਿ ਇਸ ਗੱਲ ਦੀ ਗਵਾਹੀ ਸੈਂਟਰ ਸਰਕਾਰ ਦੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਵੀ ਜ਼ਿਕਰ ਕੀਤਾ ਕਿ ਇਸ ਗੱਲ ਦੀ ਪੱਖ ਪੂਰਿਆ ਕਿ ਪੰਜਾਬ 'ਚ RPG ਦੇ ਨਾਲ ਹਮਲੇ ਹੋਏ ਨੇ। ਤੇ ਇਸ ਕਰਕੇ ਇਹ ਮੰਨਿਆ ਜਾ ਰਿਹਾ ਕਿ ਹਾਈ ਕੋਰਟ ਦੇ ਇਸ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ ਗਈ ਤੇ ਸੁਪਰੀਮ ਕੋਰਟ ਦੇ ਵਿੱਚ ਹੀ ਫਿਲਹਾਲ ਹਾਈ ਕੋਰਟ ਦੇ ਫੈਸਲੇ ਨੂੰ ਰੋਕ ਲਗਾ ਦਿੱਤੀ ਗਈ ਹੈ। ਇਹ ਜਿਹੜਾ ਰੋਡ ਜਿਹੜਾ ਵਾ 1980 ਦੇ ਵਿੱਚ ਬੰਦ ਕੀਤਾ ਗਿਆ ਸੀ, ਜਦੋਂ ਪੰਜਾਬ ਦੇ ਵਿੱਚ ਮਾੜੇ ਦਿਨ ਸੀ, ਔਰ ਉਸ ਤੋਂ ਬਾਅਦ ਲਗਾਤਾਰ ਰੋਡ ਨੂੰ ਲੈ ਕੇ ਗੱਲਾਂ ਹੁੰਦੀਆਂ ਰਹੀਆਂ, ਲੇਕਿਨ ਫਿਰ ਹਾਈ ਕੋਰਟ ਨੋਟਿਸ ਕਰਦੀ ਆ, ਜਿਸ ਤੋਂ ਬਾਅਦ ਹਾਈ ਕੋਰਟ ਫੈਸਲਾ ਸੁਣਾਉਂਦੀ ਆ। ਉਧਰ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਅੱਜ ਸੁਣਵਾਈ ਹੋਈ ਆ, ਉਹ ਸੁਣਵਾਈ ਜਸਟਿਸ Sanjeev Khanna ਤੇ ਜਸਟਿਸ ਦੀਪਾਂਕਰ ਦੱਤਾ ਵੱਲੋਂ ਕੀਤੀ ਗਈ ਆ, ਜਿਨ੍ਹਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਹੈ। ਸੁਪਰੀਮ ਕੋਰਟ 'ਚ ਵੀ ਕਿਹਾ ਕਿ ਕਿਉਂ ਨਹੀਂ ਉੱਥੇ ਕੋਈ ਅਲਟਰਨੇਟਿਵ ਰੋਡ ਦਾ ਪ੍ਰਬੰਧ ਕੀਤਾ ਜਾ ਸਕਦਾ, ਜਿਸ ਤੋਂ ਬਾਅਦ ਪੰਜਾਬ ਦੇ ਐਡਵੋਕੇਟ ਜਨਰਲ ਨੇ ਸੁਪਰੀਮ ਕੋਰਟ ਦੇ ਧਿਆਨ ਵਿੱਚ ਲਿਆਂਦਾ ਕਿ ਬਾਈਪਾਸ ਇੱਕ ਅੰਡਰਵੇ ਵਿਚਾਰ ਅਧੀਨ ਆ, ਜਦੋਂ ਉਹ ਪੂਰਾ ਹੋ ਗਿਆ ਤਾਂ ਫਿਰ ਇਸ ਗੱਲ ਦੀ ਕੋਈ ਵੀ ਰਿਕੁਆਇਰਮੈਂਟ ਨਹੀਂ ਰਹਿ ਜਾਵੇਗੀ। ਸੁਪਰੀਮ ਕੋਰਟ ਨੇ ਆਪਣੀ ਸੁਣਵਾਈ ਦੌਰਾਨ ਇਹ ਵੀ ਜ਼ਿਕਰ ਕੀਤਾ ਕਿ ਕੋਈ ਵੀ ਇਹ ਨਹੀਂ ਚਾਹੁੰਦਾ ਕਿ ਮੁੜ ਤੋਂ ਕੋਈ ਅਜਿਹੀ ਅਣਸੁਖਾਵੀਂ ਘਟਨਾ ਵਾਪਰੇ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਹੈ, ਜਿਸ ਫੈਸਲੇ ਦੇ ਵਿੱਚ ਸੜਕ ਰੋਕ ਖੋਲ੍ਹਣ ਦੇ ਆਦੇਸ਼ ਦਿੱਤੇ ਗਏ ਸੀ। ਲੇਕਿਨ Sidhu Moosewala ਕਤਲ ਦਾ ਹਵਾਲਾ ਪੰਜਾਬ ਸਰਕਾਰ ਨੂੰ ਦੇਣਾ ਪਿਆ। ਇੰਟੈਲੀਜੈਂਸ ਬਿਊਰੋ ਦੇ ਉੱਪਰ ਹਮਲਾ ਜਿਹੜਾ RPG ਦੇ ਨਾਲ ਹੋਇਆ, ਉਹਦਾ ਹਵਾਲਾ ਦਿੱਤਾ ਗਿਆ, ਗੈਂਗਸਟਰਵਾਦ ਦਾ ਹਵਾਲਾ ਦਿੱਤਾ ਗਿਆ, ਅੱਤਵਾਦ ਦਾ ਹਵਾਲਾ ਦਿੱਤਾ ਗਿਆ ਕਿ ਪੰਜਾਬ 'ਚ ਹਾਲਾਤ ਠੀਕ ਨਹੀਂ ਹੈ, ਜਿਸ ਕਰਕੇ ਸੁਪਰੀਮ ਕੋਰਟ 'ਚ ਸੁਣਵਾਈ ਦੌਰਾਨ ਸਾਰੇ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਗਈ ਆ। ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।